ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੈਲੋ YouTube ਪਰਿਵਾਰ, welcome to back my channel Ramandeep Singh vlog. ਤੇ ਜਦੋਂ ਕਿ ਤੁਸੀਂ ਵੇਖਿਆ ਸੀ ਕੱਲ ਸ਼ਾਰਟ ਪਾਇਆ ਸੀ ਕਿ ਤੀਹ ਤਰੀਕ ਨੂੰ ਸਰਫ ਦੀ ਸੇਵਾ ਮਹਾਰਾਜ ਦੇ ਘਰ ਆਰੰਭ ਹੋਣ ਵਾਲੀ ਹੈ, ਤੋ ਸੋ ਅਸੀਂ ਵੀ ਹੋ ਗਏ ਹਾਂ ਰੈਡੀ ਤੇ ਚਾਲੇ ਪਾਉਂਦੇ ਹਾਂ ਮਹਾਰਾਜ ਦੇ ਦਰਬਾਰ ਤੇ। ਤੇ ਬਾਕੀ ਉੱਥੇ ਚੱਲ ਕੇ ਵੇਖਦੇ ਹਾਂ ਕਿ ਸੁੱਖ ਆਸਣ ਤੋਂ ਬਾਅਦ ਹੀ ਸੇਵਾ ਸਟਾਰਟ ਹੋਣੀ ਆ। ਬਾਹਰਲੇ ਬੰਨੇ ਦੇ ਕਾਫੀ ਰਸ਼ ਹੋਣਾ ਵਾ, ਸੇਵਾ ਸੁਵਾ ਚੱਲ ਰਹੀ ਹੋਣੀ ਆ। ਬਾਕੀ ਉੱਥੇ ਪਹੁੰਚ ਕੇ ਤੇ ਵਿਖਾਉਣਾ ਤੁਹਾਨੂੰ ਤੇ ਕਿੰਨੀ ਕੁ ਸੰਗਤ ਆ ਰਹੀ ਆ ਤੇ ਕਿੰਨੀ ਕੁ ਸੰਗਤ ਸੇਵਾ ਲਈ ਲੱਗੀ ਆ। ਤੇ ਬਣੇ ਰਹੋ ਮੇਰੀ ਵੀਡੀਓ ਚ ਲਾਸਟ ਤੱਕ ਤੇ ਨਾਲ ਹੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹੜੇ ਭਰਾ ਦੂਰ ਬੈਠੇ ਨੇ ਉਹ ਮਹਾਰਾਜ ਦੇ ਘਰ ਦੇ ਦਰਸ਼ਨ ਕਰ ਸਕਣ। ਤੇ ਬਾਕੀ ਨਾਲ ਹੀ ਨਾਲ ਇੱਕ ਬੇਨਤੀ ਛੋਟੀ ਜੀ ਕਿ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਵਾਹਿਗੁਰੂ ਜੀ, ਫਾਈਨਲੀ ਪਹੁੰਚ ਗਏ ਹਾਂ ਸ਼ਹੀਦਾਂ ਸਾਹਿਬ ਦੇ ਬਾਹਰ ਤੇ ਸੰਗਤਾਂ ਦਾ ਰਸ਼ ਵੇਖ ਸਕਦੇ ਤੁਸੀਂ। ਅਜੇ ਸ਼ਬਦ ਕੀਰਤਨ ਚੱਲ ਰਿਹਾ, ਬਾਕੀ ਅੰਦਰ ਚੱਲਦੇ ਆ ਤੇ ਸੁੱਖ ਆਸਣ ਤੋਂ ਬਾਅਦ ਅੰਦਰ ਸੇਵਾ ਸਟਾਰਟ ਹੋਣੀ ਹੈ। ਬਾਕੀ ਦੀ ਬਣੇ ਰਹੇ ਵੀਡੀਓ ਲਾਸਟ। ਵਾਹਿਗੁਰੂ ਜੀ, ਬਾਹਰ ਦੀ ਤਾਂ ਭਾਈ ਵੇਖੋ ਸਟਾਰਟ ਹੋ ਗਈ ਆ, ਸਰਫ ਦੇ ਪੈਕਟ ਲੈ ਲਏ ਦੋ ਤੇ ਬਾਕੀ ਚੱਲਦੇ ਆ ਅੰਦਰ, ਆਪਾਂ ਅੰਦਰ ਸੇਵਾ ਲਾਵਾਂਗੇ। ਬਾਹਰ ਤੋਂ ਹੀ ਵੇਖ ਸਕਦੇ ਹੋ। ਬਾਕੀ ਸਰਫ ਇੱਥੇ ਸਾਰਾ ਹੀ ਲੈ ਰਹੇ ਜਮ੍ਹਾਂ ਕਰਕੇ ਤੇ ਫੜਾ ਕੇ ਤੇ ਬਾਕੀ ਚੱਲਦੇ ਆ ਅੰਦਰ, ਬਣੇ ਰਹੋ ਵੀਡੀਓ ਚ ਲਾਸਟ। ਬਾਹਰ ਦੀ ਦਵਾਈ ਵੇਖੋ ਵਾਹਿਗੁਰੂ ਸਟਾਰਟ ਆ। ਬਾਕੀ ਅਸੀਂ ਚੱਲਦੇ ਹਾਂ ਅੰਦਰ, ਅੰਦਰ ਸੇਵਾ ਲਾਵਾਂਗੇ। ਬਾਬਾ ਜੀ ਦਾ ਨਾਮ ਜਪਦੇ, ਵਾਹਿਗੁਰੂ ਸਿਮਰਨ ਕਰਦੇ ਸੰਗਤਾਂ ਲੱਗੀਆਂ ਸੇਵਾ ਤੇ। ਬਾਕੀ ਅਸੀਂ ਵੀ ਮੱਥਾ ਟੇਕ ਕੇ ਵੇਖਦੇ ਆ ਕਿੱਥੇ ਮਿਲਦੀ ਸੇਵਾ।
ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਕਰੇ, ਚੜ੍ਹਦੀ ਕਲਾ ਕਰੇ। ਸੰਗਤ ਜੀ, ਬਾਹਰ ਦੀ ਧਵਾਈ ਸਟਾਰਟ ਹੈ। ਵਾਹਿਗੁਰੂ। ਤੁਸੀਂ ਦੇਖ ਸਕਦੇ ਹੋ ਬੱਚੇ, ਭੈਣਾਂ ਸਾਰੀਆਂ ਲੱਗੀਆਂ ਸੇਵਾ ਤੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰੇ, ਚੜ੍ਹਦੀ ਕਲਾ, ਚੜ੍ਹਦੀ। ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰੇ। ਬਾਕੀ ਅਸੀਂ ਚੱਲਦੇ ਪਹਿਲੇ ਲੰਗਰ ਹਾਲ, ਉੱਥੇ ਮੱਥਾ ਟੇਕ ਕੇ ਤੇ ਫਿਰ ਆਪਾਂ ਆਵਾਂਗੇ ਦਰਬਾਰ ਦੇ ਅੰਦਰ, ਸੇਵਾ ਲਵਾਂਗੇ ਪਹਿਲੇ, ਫਿਰ ਉਸ ਤੋਂ ਬਾਅਦ ਬਾਹਰ ਨੂੰ ਆਵਾਂਗੇ। ਦੇਖੋ ਬੱਚੇ ਛੋਟੇ ਛੋਟੇ। ਵਾਹਿਗੁਰੂ। ਸੰਗਤਾਂ ਵਾਸਤੇ ਬਦਾਮਾਂ ਵਾਲਾ ਦੁੱਧ ਕਾੜ ਕੇ ਜ- ਕਾੜਿਆ ਜਾ ਰਿਹਾ ਕੜਾਹੇ 'ਚ, ਨਾਲ ਹੀ ਦਾਲ ਬਣਨ ਦੀ ਹੈ। ਇੱਥੇ ਸਾਰੀਆਂ ਸਬਜ਼ੀਆਂ, ਕੜੀ ਪਕੌੜੇ, ਅੱਗੇ ਵੀ ਦੁੱਧ ਆ, ਉਹ ਵੀਰ ਵੀ ਅੱਗੇ ਦੁੱਧ ਬਣਾਉਣ ਡੇ ਆ। ਸੇਵਾ ਸਟਾਰਟ ਹੁੰਦੇ ਫਿਰ ਵਰਤਾਵਾਂਗੇ ਸੰਗਤਾਂ 'ਚ। ਸਵਾਮੀ ਜੀ ਦਰਸ਼ਨ ਸੰਗਤ ਜੀ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਲਓ ਜੀ ਸੰਗਤ ਜੀ, ਫਾਈਨਲੀ ਅੰਦਰੋਂ ਸੇਵਾ ਲਾ ਕੇ ਤੇ ਚਾਹ ਦਾ ਗੱਫਾ ਛੱਕ ਕੇ ਹੁਣ ਚੱਲੇ ਆ ਘਰਾਂ ਨੂੰ ਰਵਾਨੇ ਪਾਉਣੇ। ਬਾਕੀ ਘਰੇ ਪਹੁੰਚ ਕੇ ਫਿਰ ਵੀਡੀਓ ਨੂੰ ਤਿਆਰ ਕਰਕੇ ਫਿਰ ਤੁਹਾਡੇ ਤੱਕ ਦੇਖ ਸਕਦੇ ਤੇ ਗੁਰੂ ਘਰ ਰੌਣਕ, ਅੰਦਰ ਸਫਾਈ ਅਜੇ ਵੀ ਚੱਲ ਰਹੀ ਹੈ, ਬਾਹਰ ਤੱਕ ਦੇਖੋ। ਬਾਕੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਜਲਦੀ ਮਿਲਾਂਗੇ ਪੰਦਰਾਂ ਤਰੀਕ ਨੂੰ, ਬਾਬਾ ਜੀ ਦਾ ਸ਼ਹੀਦੀ ਦਿਹਾੜਾ, ਤੇ ਪੰਦਰਾਂ ਤਰੀਕ ਨੂੰ ਮਿਲਾਂਗੇ ਹੁਣ ਤੁਹਾਨੂੰ ਤੇ ਫਿਰ ਇੱਕ ਨਵਾਂ ਵਲੌਗ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।